ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵਲੌਗ ਸਟਾਰਟ ਕਰ ਰਹੇ ਹਾਂ ਜੀ, ਮਲਚਰ ਫੇਰਨ ਜਾ ਰਹੇ ਹਾਂ ਆਪਾਂ। ਆਹ ਦੇਖੋ ਮਲਚਰ ਲੈਂਡ ਫੋਰਸ ਵਾਲਾ। ਆਪਾਂ ਸਵੇਰੇ ਲਾ ਕੇ ਆਏ ਆ ਟਰਾਲੀਆਂ ਮੰਡੀ 'ਚ, ਤੇ ਹੁਣ ਡਰਾਈਵਰ ਤਾਂ ਫੇਰ ਰਿਹਾ ਉੱਥੇ ਖੇਤ, ਉਹ ਡੰਡਾ ਜਾਂ ਲਿੱਦ ਨੂੰ ਖੰਡਾ ਰਿਹਾ, ਫਿਰ ਸੌਖਾ ਰਹਿੰਦਾ ਮਲਚਰ ਫੇਰਨਾ। ਔਰ ਨਾ ਦਿਖ ਨਹੀਂ ਰਿਹਾ ਆ, ਤੇ ਜੌਂਡੀਅਰ ਨਾਲ ਫੇਰ ਰਹੇ ਨੇ, ਖੰਡਾ ਰਹੇ ਨੇ। ਇਹ ਤੋਂ ਬਾਅਦ ਆਪਾਂ ਜੌਂਡੀਅਰ ਨਾਲ ਪਾ ਲਿਆਵਾਂਗੇ ਸੁਪਰ ਸੀਡਰ। ਤੇ ਬਾਕੀ ਚਲੋ ਖੇਤ ਜਾ ਕੇ ਦੱਸਦੇ ਆ ਤੁਹਾਨੂੰ ਹੋਰ ਚੀਜ਼ਾਂ ਜੀ। ਹੁਣ ਆਪਾਂ ਕਰ ਰਹੇ ਹਾਂ ਜੀ ਜਿਹੜੀ ਪਰਾਲੀ ਦੀ ਇਹਨੂੰ ਵਿੱਚ ਮਿਕਸ ਖੇਤ ਦੇ ਪਲਾਉਇੰਗ ਮਤਲਬ। ਪਹਿਲਾਂ ਆਪਾਂ ਉਰੇ ਮਾਰਿਆ ਤੀ ਮਲਚਰ, ਫਿਰ ਉਹਦੇ ਬਾਅਦ ਆਪਾਂ ਮਾਰਿਆ ਰੂਟਾਵੇਟਰ, ਫਿਰ ਹੁਣ ਪਲਾਓ ਉਹ ਉੱਧਰ ਚੱਲ ਰਿਹਾ ਹੁਣ ਮਲਚਰ ਉਹ ਪਿਛਲੇ ਪਾਸੇ। ਦੇਖੋ ਦਿਖਾਉਣੇ ਤੁਹਾਨੂੰ ਹੁਣ ਚੁਰੰਜਾ ਪੰਜ ਦੀ ਪਰਫਾਰਮੈਂਸ ਪਲਾਓ ਤੇ, ਚਾਰ ਬਾਟਮ ਪਲਾਓ ਆ। ਦੇਖੋ ਅੱਗੇ ਫਿਰ। ਦੇਖੋ ਜੀ, ਕਰੋ ਡੂੰਘਾਈ ਚੈੱਕ, ਐਨ ਪੂਰੀ ਪਰਾਲੀ ਥੱਲੇ ਪਲਟਾ ਮਾਰ ਰਿਹਾ ਐਨ ਪੂਰੀ। ਦੇਖੋ ਆਪਾਂ ਉੱਪਰਲਾ ਖੱਤਾ ਇਹਨੇ ਕਰਤਾ, ਕਰਨ ਵਾਲੀ ਅੱਧਾ ਕੁ ਰਹਿ ਗਿਆ, ਅੱਧੇ ਥੋੜਾ ਹੀ ਰਹਿ ਗਿਆ। ਐ ਪੈ ਤੋਂ ਬਾਅਦ ਆਪਾਂ ਥੱਲੇ ਵਾਲਾ ਕਰਾਂਗੇ। ਚਲੋ ਦੇਖਦੇ ਰਹੋ ਅੱਗੇ ਵਲੌਗ ਨੂੰ। ਹਾਂਜੀ, ਇਹ ਖੱਤਾ ਦਿੱਤਾ ਆਪਾਂ ਨਬੇੜ। ਆਹ ਦੇਖੋ ਐਨ ਪੂਰਾ ਪਲਟਾ ਦੀ ਪਰਾਲੀ, ਕਰੋ ਚੈੱਕ। ਹੁਣ ਆਪਾਂ ਥੱਲੇ ਵਾਲੇ ਖੱਤੇ ਚੱਲਦੇ ਆਂ। ਆ ਉੱਥੇ ਚੱਲ ਰਿਹਾ ਇੱਕ, ਉਹ ਦੇਖੋ ਮਲਚਰ, ਉਹ ਰੂਟਾਵੇਟਰ ਆ। ਇਹਨੇ ਲਾਣੇਦਾਰ ਵੀ ਆ ਰਿਹਾ, ਉਹ ਲੈ ਕੇ ਆਊਗਾ ਤੇਲ। ਜੌਂਡੀਅਰ ਚ ਖਤਮ ਹੋਣ ਵਾਲਾ ਤੇਲ ਦੂਜੇ ਚ ਰੂਟਾਵੇਟਰ ਵਾਲੇ ਚ। ਦੇਖਦੇ ਆ ਵਲੌਗ ਕਿੰਨੇ ਟਾਈਮ ਦਾ ਬਣ ਗਿਆ ਹੁਣ। ਜੇ ਵਲੌਗ ਵਧੀਆ ਲੱਗਦੇ ਹੋਣ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ ਆਪਣੇ ਵੀਡੀਓ ਨੂੰ, ਤੇ ਸਬਸਕ੍ਰਾਈਬ ਵੀ ਕਰ ਦਿਓ ਚੈਨਲ ਨੂੰ। ਤੇ ਦੇਖੋ, ਤੇ ਜਿਹੜੇ ਵੀਰਾਂ ਨੂੰ ਨੌਲੇਜ ਲੈਣੀ ਆ ਕਿ ਕਿੱਦਾਂ ਪਲਾਓ ਕਰਦੇ ਨੇ, ਦੇਖੋ ਆਪਣੀਆਂ ਵੀਡੀਓਆਂ। ਆ ਦੇਖੋ ਕਰਤੀ ਜਮੀ ਲੋਪ ਪਰਾਲੀ। ਹੁਣ ਆਪਾਂ ਥੱਲੇ ਵਾਲੇ ਖੱਤੇ 'ਚ ਕਰਦੇ ਆ ਸ਼ੁਰੂ। ਚਲੋ ਓਕੇ ਜੀ, ਦੇਖਿਓ ਅੱਗੇ ਵਲੌਗ। ਹਾਂਜੀ, ਹੁਣ ਆਪਾਂ ਆ ਗਏ ਤੇ ਘਰੇ। ਵੀਡੀਓ ਮੈਂ ਬਣਾ ਨਹੀਂ ਸਕਿਆ ਕਿਉਂਕਿ ਫੋਨ ਹੋ ਗਿਆ ਸੀ ਮੇਰਾ ਬੰਦ। ਆਪਾਂ ਥੱਲੇ ਵਾਲੇ ਖੱਤੇ 'ਚ ਤਾਂ ਆ ਗਏ ਤੀ, ਤੇ ਅੱਧਾ ਕਰਤਾ, ਅੱਧੇ ਆਪਾਂ ਸਵੇਰੇ ਕਰਾਂਗੇ ਹੁਣ ਵੀ ਹਨੇਰਾ ਜ਼ਿਆਦਾ ਹੋ ਗਿਆ ਤੀ। ਚਲੋ ਜੀ, ਹੁਣ ਆਪਾਂ ਐਂ ਕਰਾਂਗੇ, ਜੇ ਵਲੌਗ ਰਹਿ ਗਿਆ ਹੋਇਆ ਛੋਟਾ ਇਹ, ਫਿਰ ਤਾਂ ਆਪਾਂ ਕੱਲ੍ਹ ਵਾਲੀਆਂ ਕਲਿੱਪਾਂ ਵਿੱਚ ਐਡ ਕਰਕੇ ਪਾ ਦਾਂਗੇ ਵਲੌਗ। ਨਹੀਂ ਜੇ ਹੋ ਗਿਆ ਹੋਇਆ ਪੂਰਾ, ਫਿਰ ਆਪਾਂ ਆਹੀ ਪਾ ਦਾਂਗੇ, ਕੱਲ੍ਹ ਨੂੰ ਸਵੇਰੇ ਆਜੂ ਫਿਰ ਤਾਂ। ਚਲੋ ਜੀ, ਵਲੌਗ ਨੂੰ ਕਰ ਦਿਓ ਲਾਈਕ ਤੇ ਇਸ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਚਲੋ ਜੀ, ਮਿਲਦੇ ਹੁਣ ਆਪਾਂ ਕਿਸੇ ਹੋਰ ਅਗਲੇ ਵਲੌਗ 'ਚ। ਓਕੇ ਜੀ, ਬਾਏ।